ਉਸ ਦੀ ਆਖਰੀ ਅਤੇ ਇਕਲੌਤੀ ਨਿਸ਼ਾਨੀ ਮੈਂ ਹੀ ਸੀ। ਮੇਰੀ ਮਾਂ ਦੇ ਮਰਨ ਤੋਂ ਬਾਅਦ ਭਾਵੇਂ ਫੌਜੀ ਨੇ ਹੋਰ ਵਿਆਹ ਕਰਵਾ ਲਿਆ ਸੀ, ਪਰ ਉਹ ਹੁਣ ਵੀ ਮੈਨੂੰ ਬਹੁਤ ਪਿਆਰ ਕਰਦਾ। ਦਾਦੀ ਆਖਦੀ ਹੁੰਦੀ ਸੀ ਕਿ ਵਿਆਹ ਵੀ ਉਸਨੇ ਮੇਰੇ ਕਰਕੇ ਹੀ ਕਰਵਾਇਆ ਸੀ ਕਿ ਮੇਰਾ ਬਚਪਨ ਨਾ ਰੁਲ ਜਾਵੇ। ਫੌਜੀ ਚਾਹੁੰਦਾ ਸੀ ਕਿ ਮੇਰੀ ਨਵੀਂ ਪਤਨੀ ਮੇਰੀ ਧੀ ਦਾ ਪੂਰਾ ਖਿਆਲ ਰੱਖੇ। ਉਸਨੇ ਮੇਰੇ ਸਾਹਮਣੇ ਹੀ ਮੇਰੀ ਨਵੀਂ ਮਾਂ ਨੂੰ ਹਦਾਇਤ ਦਿੱਤੀ ਸੀ ਕਿ ਮੇਰੀ ਲਾਡੋ ਦਾ ਧਿਆਨ ਰੱਖੀਂ, ਇਹ ਨਾ ਹੋਵੇ ਕਿ ਮੈਂ ਪਰਦੇਸ 'ਚ ਹੋਵਾਂ ਤੇ ਇਹ ਰੁਲਦੀ ਫਿਰੇ। ਇਹ ਮੇਰੀ ਅਮਾਨਤ ਹੈ ਤੇਰੇ ਕੋਲ। ਮੈਂ ਇਸੇ ਕਰਕੇ ਤੇਰੇ ਨਾਲ ਵਿਆਹ ਕਰਵਾਇਆ ਹੈ। ਪਰ ਕਿਸਮਤ ਦੀਆਂ ਲਿਖੀਆਂ ਨੂੰ ਕੌਣ ਮੇਟ ਸਕਦਾ ਹੈ? ਮੇਰੀ ਨਵੀਂ ਮਾਂ ਮੇਰੇ ਫੌਜੀ ਪਾਪਾ ਤੋਂ ਕਾਫੀ ਛੋਟੀ ਸੀ। ਫੌਜੀ ਤੋਂ ਜਾਣ ਤੋਂ ਬਾਅਦ ਉਹ ਮੇਰੇ ਤੋਂ ਘਰ ਦਾ ਸਾਰਾ ਕੰਮ ਕਰਵਾਇਆ ਕਰਦੀ। ਉਸਨੇ ਮੈਨੂੰ ਕਦੇ ਵੀ ਲਾਡ ਨਾ ਕੀਤਾ। ਮੈਂ ਸੋਚਦੀ ਕਿ ਨਵੀਂ ਮਾਂ ਦੀ ਸ਼ਿਕਾਇਤ ਪਾਪਾ ਕੋਲ ਕਰਾਂਗੀ, ਪਰ ਜਦੋਂ ਪਾਪਾ ਛੁੱਟੀ ਆਉਂਦੇ ਤਾਂ ਪਾਪਾ ਦੇ ਲਾਡ ਵਿੱਚ ਸਾਰੀ ਸ਼ਿਕਾਇਤਾਂ ਭੁੱਲ ਜਾਂਦੀ। ਸਾਡੇ ਪਹਾੜਾਂ ਤੇ ਹੀ ਨਿੱਕੇ-ਨਿੱਕੇ ਖੇਤ ਵੀ ਸਨ। ਮੈਂ ਖੇਤਾਂ ਵਿੱਚ ਵੀ ਕੰਮ ਕਰਦੀ, ਪਾਣੀ ਲੈਣ ਵੀ ਬਹੁਤ ਦੂਰ ਜਾਇਆ ਕਰਦੀ ਅਤੇ ਘੰਟਿਆਂ ਬੱਧੀ ਉੱਥੇ ਹੀ ਖੇਡਦੀ ਰਹਿੰਦੀ। ਭਾਵੇਂ ਘਰ ਆ ਕੇ ਮੈਨੂੰ ਝਿੜਕਾਂ ਹੀ ਪੈਂਦੀਆਂ। ਕਦੇ-ਕਦੇ ਸਾਡੀਆਂ ਪਹਾੜੀ ਸੜਕਾਂ ਤੇ ਫੌਜੀਆਂ ਦੀਆਂ ਗੱਡੀਆਂ ਵੀ ਲੰਘਦੀਆਂ ਸਨ। ਮੈਨੂੰ ਸਾਰੇ ਫੌਜੀ ਆਪਣੇ ਪਾਪਾ ਵਰਗੇ ਲੱਗਦੇ ਸੀ। ਮੈਂ ਲੱਕੜੀ ਦੇ ਟੁੱਟੇ ਜਿਹੇ ਪੁਲ ਤੇ ਹੀ ਖੜ੍ਹੀ ਹੋ ਇੱਕ ਹੱਥ 'ਚ ਘੜਾ ਤੇ ਦੂਜੇ ਹੱਥ ਨੂੰ ਜ਼ੋਰ ਨਾਲ ਹਿਲਾ ਉਹਨਾਂ ਨੂੰ ਬਾਏ-ਬਾਏ ਕਰਦੀ। ਉਹ ਵੀ ਮੇਰੀ ਬਾਏ ਦਾ ਜਵਾਬ ਦਿੰਦੇ। ਮੈਨੂੰ ਲੱਗਦਾ ਕਿ ਇਹ ਸਾਰੇ ਮੇਰੇ ਪਾਪਾ ਕੋਲ ਹੀ ਰਹਿੰਦੇ ਹਨ। ਮੈਂ ਬਹੁਤ ਖੁਸ਼ ਹੁੰਦੀ। ਘਰ ਆ ਕੇ ਦਾਦੀ ਨੂੰ ਆਖਦੀ ਕਿ ਵੱਡੀ ਹੋ ਕੇ ਮੈਂ ਵੀ ਫੌਜੀ ਨਾਲ ਹੀ ਵਿਆਹ ਕਰਵਾਉਣਾ ਹੈ। ਸਾਡੇ ਪਹਾੜੀ ਇਲਾਕੇ ਦੇ ਕਾਫੀ ਮੁੰਡੇ ਫੌਜ ਵਿੱਚ ਭਰਤੀ ਹੁੰਦੇ ਸਨ। ਜਦੋਂ ਕਾਰਗਿਲ ਦੀ ਲੜਾਈ ਲੱਗੀ ਤਾਂ ਦਿਲ ਦਾ ਦੌਰਾ ਪੈਣ ਕਰਕੇ ਮੇਰੀ ਦਾਦੀ ਦੀ ਮੌਤ ਹੋ ਗਈ। ਸ਼ਾਇਦ ਉਹ ਘਬਰਾ ਗਈ ਸੀ ਕਿ ਉਸਦਾ ਜੇਠਾ ਪੁੱਤ ਫੌਜ ਵਿੱਚ ਹੈ ਅਤੇ ਉਸਦੀ ਡਿਊਟੀ ਵੀ ਉੱਥੇ ਹੀ ਹੈ, ਤੇ ਫਿਰ ਉਹੀ ਹੋਇਆ ਜਿਸ ਦਾ ਡਰ ਸੀ। ਮੇਰੇ ਪਾਪਾ ਸ਼ਹੀਦ ਹੋ ਗਏ। ਮਾਂ ਨੂੰ ਸਨਮਾਨ ਮਿਲਿਆ ਅਤੇ ਕਾਫੀ ਪੈਸਾ ਵੀ ਮਿਲਿਆ। ਪਰ ਪਾਪਾ ਦੇ ਸ਼ਹੀਦ ਹੋਣ ਤੋਂ ਕੁਝ ਸਮਾਂ ਬਾਅਦ ਮੈਂ ਹੁਣ ਨਵੀਂ ਮਾਂ ਨਾਲ ਨਹੀਂ, ਚਾਚਾ ਚਾਚੀ ਕੋਲ ਰਹਿਣ ਲੱਗੀ।
ਉੱਥੇ ਰਹਿ ਕੇ ਵੀ ਉਸੇ ਤਰ੍ਹਾਂ ਸਾਰੇ ਘਰ ਦੇ ਕੰਮ ਕਰਦੀ। ਚਾਚੀ ਨੇ ਦੱਸਿਆ ਕਿ ਮੇਰੀ ਨਵੀਂ ਮਾਂ ਕਿਤੇ ਚਲੀ ਗਈ ਹੈ, ਪਰ ਮੈਂ ਇੱਕ ਵਾਰ ਨਵੀਂ ਮਾਂ ਨੂੰ ਕਿਸੇ ਦੇ ਵਿਆਹ ਵਿੱਚ ਲਾਲ ਰੰਗ ਦੀ ਸਾੜੀ ਪਾ ਕੇ ਕਿਸੇ ਦੇ ਹੋਰ ਹੱਥ ਫੜ ਕੇ ਨੱਚਦੀ ਵੇਖਿਆ ਸੀ। ਮੈਨੂੰ ਸਮਝ ਲੱਗ ਗਈ ਸੀ ਕਿ ਉਸਨੇ ਕਿਤੇ ਹੋਰ ਵਿਆਹ ਕਰਵਾ ਲਿਆ ਹੈ। ਪਰ ਸ਼ਹੀਦ ਫੌਜੀ ਦੀ ਅਮਾਨਤ ਹੁਣ ਵੀ ਰੁਲ ਰਹੀ ਹੈ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ? ਰਜਵੰਤ ਕੌਰ ਦੀ ਰਚਨਾ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਲਾਈਕ, ਸ਼ੇਅਰ ਅਤੇ comment ਕਰਕੇ ਇਸ ਬਾਰੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।